all two news ਦੇਖਣ ਵਾਲੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼੍ਰੀ Guru Nanak Dev Ji ਦੇ ਚਰਨ ਛੋਹ ਪ੍ਰਾਪਤ ਧਰਤੀ ਕਸਬਾ Dera Baba Nanak ਵਿਖੇ Gurdwara Sri Darbar Sahib Dera Baba Nanak ਦੀ ਨਵੀਂ ਬਣੀ ਇਮਾਰਤ ਤੇ ਗੁੰਬਦ ਤੇ ਸੋਨੇ ਦੇ ਪੱਤਰੇ ਲਾਉਣ ਦੀ ਕਾਰ ਸੇਵਾ ਅੱਜ Baba Seva Singh Ji Khadur Sahib ਵਾਲਿਆਂ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਇਸ ਮੌਕੇ ਬਾਬਾ ਜਗਤਾਰ ਸਿੰਘ ਹੈੱਡ ਗ੍ਰੰਥੀ Gurdwara Sri Darbar Sahib ਵੱਲੋਂ ਅਰਦਾਸ ਕਰਨ ਉਪਰੰਤ ਬਾਬਾ ਗੁਰਪ੍ਰੀਤ ਸਿੰਘ, ਬਾਬਾ ਸਾਹਿਬ ਸਿੰਘ, ਬਾਬਾ ਬਿਸ਼ਨ ਸਿੰਘ, ਬਾਬਾ ਗੁਰਮੇਜ ਸਿੰਘ ਕਾਰ ਸੇਵਾ Khadur Sahib ਵਾਲਿਆਂ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਗੁੰਬਦ ਤੇ ਸੋਨੇ ਦੇ ਪੱਤਰੇ ਲਗਾਉਣ ਦੀ ਕਾਰ ਸੇਵਾ ਸ਼ੁਰੂ ਹੋਈ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਬਾਬਾ ਗੁਰਪ੍ਰੀਤ ਸਿੰਘ ਤੇ ਬਾਬਾ ਸਾਹਿਬ ਸਿੰਘ ਨੇ ਦੱਸਿਆ ਕਿ Baba Seva Singh Ji Khadur Sahib ਵਾਲਿਆਂ ਵੱਲੋਂ ਇਸ ਗੁਰਦੁਆਰਾ ਸਾਹਿਬ ਦੀ ਨਵੀਂ ਇਮਾਰਤ ਬਣਾਉਣ ਉਪਰੰਤ ਸੋਨੇ ਦੀ ਸੁੰਦਰ ਪਾਲਕੀ ਸੁਸ਼ੋਭਿਤ ਕੀਤੀ ਗਈ, ਜਿਸ ਉੱਤੇ ਸੰਗਤਾਂ ਦੇ ਸਹਿਯੋਗ ਨਾਲ ਚਾਰ ਕਿਲੋ ਸੋਨੇ ਦੀ ਸੇਵਾ ਕਰਵਾਈ ਗਈ ਹੈ। ਉਹਨਾਂ ਦੱਸਿਆ ਕਿ ਅੱਜ ਗੁਰਦੁਆਰਾ ਸਾਹਿਬ ਦੀ ਨਵੀਂ ਇਮਾਰਤ ਦੇ ਗੁੰਬਦ ਤੇ ਸੋਨੇ ਦੇ ਪੱਤਰੇ ਦੀ ਸੇਵਾ ਵੀ ਸ਼ੁਰੂ ਕਰ ਦਿੱਤੀ ਗਈ ਹੈ ਤੇ ਕਰੀਬ ਦਸ ਤੋਂ ਬਾਰਾਂ ਕਿਲੋ ਸੋਨਾ ਇੱਥੇ ਲਗਾਇਆ ਜਾਏਗਾ। ਉਹਨਾਂ ਦੱਸਿਆ ਕਿ Dera Baba Nanak ਦੀ ਸੰਗਤ ਤੋਂ ਪੂਰਾ ਉਹਨਾਂ ਨੂੰ ਸਹਿਯੋਗ ਮਿਲ ਰਿਹਾ ਹੈ ਤੇ ਸੰਗਤ ਨੂੰ ਅਪੀਲ ਵੀ ਕੀਤੀ ਕਿ ਇਸ ਸੇਵਾ ਦੇ ਮਹਾਕੁੰਭ ਦੇ ਵਿੱਚ ਵੱਧ ਚੜ੍ਹ ਕੇ ਸੇਵਾ ਦੇ ਵਿੱਚ ਹਿੱਸਾ ਪਾਇਆ ਜਾਏ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਜਾਣ। ਇਸ ਮੌਕੇ ਮੈਨੇਜਰ ਬਲਬੀਰ ਸਿੰਘ ਤਲਵੰਡੀ ਰਾਮਾ ਨੇ ਵੀ ਸੰਗਤਾਂ ਨੂੰ ਅਪੀਲ ਕੀਤੀ ਕਿ ਚੱਲ ਰਹੀ ਕਾਰ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣ ਤੇ ਗੁਰੂ ਘਰ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰਨ। ਆਓ ਦੇਖਦੇ ਹਾਂ ਕੈਮਰਾਮੈਨ ਬੋਧਰਾਜ ਦੇ ਨਾਲ ਸਾਡੇ ਪੱਤਰਕਾਰ ਰਮੇਸ਼ ਅਤੇ ਜਤਿੰਦਰ ਕੁਮਾਰ ਸੋਨੂ ਦੀ ਇੱਕ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਮੂਹ ਸੰਗਤਾਂ ਜਾਣੂ ਹਨ ਕਿ ਪਿਛਲੇ ਲੰਮੇ ਸਮੇਂ ਤੋਂ ਮਹਾਂਪੁਰਸ਼ Baba Seva Singh Ji ਕਾਰ ਸੇਵਾ Khadur Sahib ਵਾਲੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਦਰਬਾਰ ਸਾਹਿਬ Dera Baba Nanak ਦੀ ਉਸਾਰੀ ਦੀ ਸੇਵਾ ਚੱਲ ਰਹੀ ਸੀ, ਜੋ ਦਰਬਾਰ ਸਾਹਿਬ 'ਤੇ ਬਣ ਕੇ ਤਿਆਰ ਹੈ ਅਤੇ ਪਿਛਲੇ ਸਮੇਂ ਪਾਲਕੀ ਸਾਹਿਬ ਦੀ ਜੋ ਸੇਵਾ ਸੀ ਸੋਨੇ ਦੀ, ਉਹ ਆਰੰਭ ਹੋਈ ਸੀ, ਜੋ ਸੰਪੂਰਨ ਹੋਣ ਤੋਂ ਬਾਅਦ ਸਤਿਗੁਰਾਂ ਦੇ ਪ੍ਰਕਾਸ਼ ਆਰੰਭ ਹੋਏ, ਪ੍ਰਕਾਸ਼ ਹੋਏ ਅਤੇ ਹੁਣ ਜੋ ਉਸਾਰੀ ਦੇ ਸਮੇਂ ਸੋਨੇ ਦੇ ਪੱਤਰੇ ਗੁੰਮਜ ਤੋਂ ਉਤਾਰੇ ਗਏ ਸੀ, ਉਹਨਾਂ ਦੀ ਮੁਰੰਮਤ ਤੋਂ ਬਾਅਦ ਅਤੇ ਉਹਨਾਂ ਦੇ ਉੱਪਰ ਨਵਾਂ ਸੋਨਾ ਲਗਾ ਕਰਕੇ ਹੁਣ ਦੁਬਾਰਾ ਜੋ ਗੁੰਮਜ ਦੇ ਉੱਤਰ ਲਗਾਉਣ ਦੀ ਸੇਵਾ ਜੋ ਅੱਜ ਆਰੰਭ ਹੋਈ ਹੈ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਤਨ ਮਨ ਧਨ ਦੇ ਨਾਲ ਸੇਵਾ ਦੇ ਵਿੱਚ ਹਿੱਸੇ ਪਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ
ਪਾਲਕੀ ਸਾਹਿਬ ਤੇ ਚਾਰ ਕਿਲੋ ਸੋਨਾ ਲੱਗਾ ਜੀ, ਅਤੇ ਇਸ ਦੇ ਉੱਪਰ ਗੁੰਮੀ ਦੇ ਸਾਰੇ ਗੁੰਮੀ ਦੀ ਮੁਰੰਮਤ ਹੋ ਰਹੀ ਆ ਅਤੇ ਲਗਭਗ ਕੋਈ ਦਸ ਤੋਂ ਬਾਰਾਂ ਕਿਲੋ ਸੋਨਾ ਲੱਗਣ ਦਾ ਜਿਹੜਾ ਅਨੁਮਾਨ ਹੈਗਾ ਆ। ਅਤੇ ਹੁਣ ਤੱਕ ਜਿਹੜੀ ਗੁੰਮੀ ਦੇ ਵਿੱਚ ਵੀ ਲਗਭਗ ਢਾਈ ਤੋਂ ਤਿੰਨ ਕਿਲੋ ਸੇ ਸੋਨੇ ਦੀ ਜਿਹੜੀ ਸੇਵਾ ਹੋ ਚੁੱਕੀ ਹੈ ਅਤੇ ਬਾਕੀ ਜੋ ਸਮੇਂ-ਸਮੇਂ ਦੇ ਸੰਗਤਾਂ ਦੇ ਕੋਲੋਂ ਜੋ ਸੇਵਾ ਲੈ ਕੇ, ਉਗਰਾਹੀ ਲੈ ਕੇ ਜੋ ਸੇਵਾ ਇਹ ਲਗਾਈ ਜਾਏਗੀ।
ਸੰਗਤਾਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਮਿਲਿਆ?
ਸੰਗਤਾਂ ਦਾ ਬਹੁਤ ਭਰਪੂਰ ਸਹਿਯੋਗ ਹੈ ਜੀ, ਜੋ ਬੜੇ ਵੱਡੇ ਪੱਧਰ 'ਤੇ ਇੱਥੋਂ ਸਾਰੇ ਇਲਾਕੇ ਦੇ ਵਿੱਚੋਂ ਸੇਵਾ ਕੀਤੀ ਗਈ ਆ ਅਤੇ ਅਜੇ ਵੀ ਬਹੁਤ ਸਾਰੇ ਇਲਾਕੇ ਨੇ ਜਾਂ ਬਹੁਤ ਸਾਰੇ ਘਰ ਨੇ, ਗੁਰਮੁਖ ਪ੍ਰੇਮੀ ਨੇ ਜੋ ਵਾਰ-ਵਾਰ ਬੇਨਤੀ ਕਰਦੇ ਨੇ ਕਿ ਜੋ ਸੇਵਾ ਲੈਣ ਵਾਸਤੇ ਆਓ, ਔਰ ਬਾਬਾ ਜੀ ਦਾ ਜਦੋਂ ਵੀ ਸਮਾਂ ਸੇਵਾ ਦੇ ਰੁਝੇਵਿਆਂ ਵਿੱਚੋਂ ਲੱਗਦਾ ਹੈ ਅਤੇ ਬਾਬਾ ਜੀ ਸਮੇਂ 'ਤੇ ਜਾ ਕੇ ਸੇਵਾ ਸੰਗਤਾਂ ਕੋਲ ਲੈਂਦੇ ਨੇ ਅਤੇ ਸੰਗਤਾਂ ਦਾ ਜੋ ਹਿੱਸਾ ਸੇਵਾ ਵਿੱਚ ਪਾਉਂਦੇ ਨੇ।
ਸੰਗਤਾਂ ਨੂੰ ਕੀ ਅਪੀਲ ਕਰਦੇ ਹੋ ਜੀ ਸੇਵਾ ਸਮਝ?
ਅ- ਅਪੀਲ ਤੇ ਸੰਗਤਾਂ ਸਭ ਜਾਣੂ ਆ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਵੱਧ ਤੋਂ ਵੱਧ ਸੇਵਾ ਦੇ ਵਿੱਚ ਹਿੱਸਾ ਪਾਉਣ, ਬਾਣੀ ਬਾਣੀ ਦੇ ਨਾਲ ਜੁੜਨ, ਸੇਵਾ ਪਰ ਭਜਨ ਕਰਨ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰੇ, ਰਹਿਮਤ ਕਰੇ, ਸਮੂਹ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurdwara Sri Darbar Sahib Dera Baba Nanak ਵਿਖੇ ਜੋ ਕਾਰ ਸੇਵਾ ਚੱਲ ਰਹੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ Baba Seva Singh Ji ਸੇ Baba Seva Singh Ji ਕਾਰ ਸੇਵਾ ਵਾਲੇ Khadur Sahib ਵਾਲੇ ਇਹ ਸੇਵਾ ਕਰਵਾ ਰਹੇ ਨੇ। ਜਿੱਥੇ ਪਹਿਲਾਂ ਵੀ ਮਹਾਨ ਸੇਵਾ ਦਰਬਾਰ ਸਾਹਿਬ ਦੀ ਹੋਈ ਆ, ਉਸ ਦੇ ਵਿੱਚ ਸੋਨੇ ਦੀ ਇੱਕ ਬਹੁਤ ਵੱਡੀ ਜਿਹੜੀ ਪਾਲਕੀ ਸਾਹਿਬ ਦੀ ਜਿਹੜੀ ਸੁਸ਼ੋਭਿਤ ਕੀਤੀ ਗਈ ਹੈ, ਤੇ ਜੋ ਹੁਣ ਬਾਬਾ ਜੀ ਕਾਰ ਸੇਵਾ ਵਾਲਿਆਂ ਵੱਲੋਂ ਸੋਨੇ ਦੀ ਸੇਵਾ ਜਿਹੜੀ ਆਰੰਭ ਕੀਤੀ ਗਈ ਹੈ, ਉਸ ਤਹਿਤ ਅੱਜ ਗੁੰਬਦ ਦੇ ਉੱਪਰ ਸੋਨੇ ਦੇ ਜਿਹੜੇ ਪਹਿਲੇ ਪੁਤਲੇ ਲਗਾਉਣੇ ਜਿਹੜੇ ਸ਼ੁਰੂ ਕੀਤੇ ਗਏ ਹਨ। ਇਹ ਬਹੁਤ ਹੀ ਮਹਾਨ ਸੇਵਾ ਆ ਤੇ ਸੰਗਤਾਂ ਦੇ ਚਰਨਾਂ ਵਿੱਚ ਵੀ ਬੇਨਤੀ ਹੈ ਕਿ ਇਸ ਸੇਵਾ ਵਿੱਚ ਵੱਧ ਤੋਂ ਵੱਧ ਸੇਵਾ ਕਰਕੇ ਆਪਣਾ ਯੋਗਦਾਨ ਪਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।